ਇਹ ਸੋਚ ਕੇ ਨਿਕਲਦੀ ਸੀ, ਮੈਂ ਸੋਚ ਕੇ ਨਿਕਲਦੀ ਸੀ, ਉਹ ਭੈਣ ਦਾ ਕੰਮ, ਉਹ ਭੈਣ ਦਾ ਕੰਮ, ਉਹ ਵੀਰ ਨਾਲ ਖੜਨਾ, ਭੈਣ ਬਣ ਕੇ ਖੜਨਾ। ਬਸ ਇੱਥੇ ਤੱਕ ਸੀਮਿਤ ਸੀ। ਪਰਮਾਤਮਾ ਨੇ, ਵਾਹਿਗੁਰੂ ਨੇ ਬਹੁਤ ਵਾਹਿਗੁਰੂ ਕੀ ਕਹਿਣਾ, ਵਾਹਿਗੁਰੂ।
ਨਮਸਕਾਰ ਜੀ। ਅੱਜ ਜੀ ਜ਼ਿਲ੍ਹਾ ਪੱਧਰੀ ਮੀਟਿੰਗ ਰੱਖੀ ਗਈ ਹੈ ਸਾਡੇ ਕਲੱਬ, ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਵੱਲੋਂ। ਜ਼ਿਲ੍ਹਾ ਪੱਧਰੀ ਮੀਟਿੰਗ ਦੇ ਵਿੱਚ ਜੀ ਕੁਝ ਵਿਚਾਰ ਵਟਾਂਦਰਾ ਕੀਤੇ ਗਏ ਵੀ ਫਾਊਂਡੇਸ਼ਨ ਨੂੰ ਅੱਗੇ ਤੋਂ ਕਿਸ ਤਰ੍ਹਾਂ ਬਿਹਤਰ ਤਰੀਕੇ ਨਾਲ ਚਲਾਉਣਾ ਹੈ ਤੇ ਕਿਸ ਤਰ੍ਹਾਂ ਇਸ ਮਤਲਬ ਕਾਰਜਕਾਰ ਨੂੰ ਅੱਗੇ ਵਧਾਉਣਾ ਹੈ ਤੇ ਕਿਸ ਤਰ੍ਹਾਂ ਟੀਮ ਅੱਗੇ ਗਾਈਡ ਕੀਤੀ ਗਈ। ਸਾਡੇ ਰਜਿੰਦਰ ਵਰਮਾ ਜੀ ਦੀ ਅਗਵਾਈ ਹੇਠ ਇਹ ਸਾਰੀ ਮੀਟਿੰਗ ਲਈ ਗਈ। ਇਸ ਮੀਟਿੰਗ ਨੂੰ ਬੜੇ ਨਿੱਘੇ ਜਿਹੇ ਤਰੀਕੇ ਨਾਲ ਨੇਪਰੇ ਵੀ ਚਾੜ੍ਹਿਆ ਗਿਆ ਅਤੇ ਹੋਰ ਵੱਖੋ ਵੱਖ ਤਰੀਕੇ ਨਾਲ ਕਿਸ ਤਰ੍ਹਾਂ ਆਪਾਂ ਅੱਗੇ ਜਾ ਕੇ ਟੀਮ ਬਣਾਉਣੀ ਹੈ ਅਤੇ ਟੀਮ ਨੂੰ ਕਿਸ ਤਰ੍ਹਾਂ ਕੰਮ ਕਰਵਾਉਣਾ, ਕਿਸ ਤਰ੍ਹਾਂ ਗਾਈਡ ਕਰਨਾ ਹੈ ਜਾਂ ਕੋਈ ਹੋਰ ਵੀ ਕਿਸੇ ਸਮਾਜ ਸੇਵਾ ਦੇ ਜੇ ਪਹਿਲਾਂ ਤਾਂ ਅਸੀਂ ਕੰਮ ਕਰਦੇ ਹੀ ਹਾਂ, ਵੀ ਹੋਰ ਵਧੀਆ ਤਰੀਕੇ ਨਾਲ ਕਿਵੇਂ ਕਰਨਾ ਹੈ, ਇਹ ਸਾਰਾ ਕੁਝ ਅੱਜ ਅਸੀਂ ਲਿਖਿਆ ਜੀ। ਧੰਨਵਾਦ।
ਓਕੇ।
ਉਹ ਲਾ ਲਓ, ਐਰੋ ਜਿਹਾ ਲਾ ਲਓ ਫਿਰ।
ਲਾਤਾ, ਲਾਤਾ।
ਅੱਜ ਜ਼ਿਲ੍ਹਾ ਰੂਰਲ ਯੂਥ ਕਲੱਬਜ਼ ਐਸੋਸੀਏਸ਼ਨ ਮਾਨਸਾ ਦੀ ਮੀਟਿੰਗ ਬੁਢਲਾਡੇ ਵਿਖੇ ਹੋਈ। ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ ਆਇਡੈਂਟੀ ਕਾਰਡ ਵੀ ਦਿੱਤੇ ਗਏ ਤੇ ਨਾਲ ਹੀ ਪੌਦਿਆਂ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਵਿੱਚ ਕੀਤੇ ਜਾਣੇ ਵਾਲੇ ਕੰਮਾਂ ਦੀ ਰੂਪਰੇਖਾ ਲਿਖੀ ਗਈ। ਸਰਕਾਰੀ ਸਕੀਮਾਂ ਦੀ ਅਵੇਅਰਨੈਸ ਤੇ ਲੋੜਵੰਦਾਂ ਦੀ ਮਦਦ ਕਰਨਾ ਹੀ ਐਸੋਸੀਏਸ਼ਨ ਦਾ ਮੁੱਖ ਮਕਸਦ ਆ ਤੇ ਆਸ ਕਰਦੇ ਹਾਂ ਕਿ ਜਿੰਨੇ ਵੀ ਲੋੜਵੰਦ ਸਾਨੂੰ ਨਿਗਾਹ 'ਚ ਆਉਣਗੇ, ਉਹਨਾਂ ਦੀ ਬਕਾਇਦਾ ਪਹਿਚਾਣ ਕੀਤੀ ਜਾਊਗੀ। ਜਿਹੜਾ ਕੋਈ ਲੋੜਵੰਦ ਵਾਕਈ ਸਹੀ ਹੋਊਗਾ, ਉਹਦੀ ਐਸੋਸੀਏਸ਼ਨ ਵੱਲੋਂ ਮਦਦ ਕੀਤੀ ਜਾਇਆ ਕਰੂਗੀ। ਸਮੁੱਚੀ ਐਸੋਸੀਏਸ਼ਨ ਦੇ ਮੈਂਬਰਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਨਾਲ ਕਵੀ ਦਰਬਾਰ ਤੇ ਅਸੀਂ ਮਹਿਫਿਲ ਪ੍ਰੋਗਰਾਮ ਜੋ ਹਰ ਮਹੀਨੇ ਅਸੀਂ ਬੁਢਲਾਡੇ ਵਿਖੇ ਕਰਵਾਇਆ ਕਰਨਾ, ਉਹਦੀ ਵੀ ਸ਼ੁਰੂਆਤ ਕਰਾਂਗੇ। ਜਦੋਂ ਗਰਮੀ ਖਤਮ ਹੋ ਗਈ, ਹੋਰ ਵੀ ਐਕਟੀਵਿਟੀਆਂ ਨੇ, ਜਿਸ ਤਰ੍ਹਾਂ ਲੋੜਵੰਦਾਂ ਦੀ ਮਦਦ, ਗਰੀਬ ਲੜਕੀਆਂ ਦੇ ਵਿਆਹ ਦੇ ਵਿੱਚ ਮਦਦ ਅਤੇ ਹੋਰ ਬਾਕੀ। ਸਾਡੀ ਐਸੋਸੀਏਸ਼ਨ ਦਾ ਮੁੱਖ ਮਕਸਦ ਆ ਜਿਹੜਾ ਮਾਨਸਾ ਜ਼ਿਲ੍ਹੇ ਦੇ ਨਾਲ ਨਾਲ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਨੌਜਵਾਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਐਸੋਸੀਏਸ਼ਨ ਦੇ ਨਾਲ ਮੁੱਖ ਜੋੜਨਾ ਹੀ ਸਾਡੀ ਐਸੋਸੀਏਸ਼ਨ ਦਾ ਕੰਮ ਹੋਊਗਾ। ਧੰਨਵਾਦ ਜੀ।